ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਭ? ਅੱਜ ਮੈਂ ਬਣਾਉਣ ਲੱਗੀ ਹਾਂ ਜੀ ਨਿੰਬੂ ਦਾ ਅਚਾਰ, ਮੋਟੀ ਮਿਰਚ। ਇਹ ਦੇਖੋ ਜੀ, ਮੋਟੀਆਂ ਮਿਰਚਾਂ ਵੀ ਮੈਂ ਕੱਟ ਲਈਆਂ। ਹੁਣ ਇਸ 'ਚ ਜਿਹੜੇ ਸੁੱਕੇ ਮਸਾਲੇ ਹੈਗੇ ਆ, ਉਹ ਪਾਣੇ ਹੈਗੇ ਆ ਜੀ। ਫਿਰ ਇਹਨਾਂ ਨੂੰ ਮਿਕਸ ਕਰਕੇ ਇਸ ਪਲਾਸਟਿਕ ਦੇ ਡੱਬੇ 'ਚ ਪਾ ਦੂੰਗੀ। ਫਿਰ ਇਹਨੂੰ ਕਿੰਨ ਕੁਛ ਦਿਨ ਦੀ ਧੁੱਪ ਲਗਵਾਉਣੀ ਪੈਣੀ ਹੈ। ਜੇ ਤਾਂ ਇਸ 'ਚ ਕੁਛ ਮਤਲਬ ਉੱਲੀ ਵਗੈਰਾ ਲੱਗਦੀ ਵੀ ਹੈ, ਜਿਵੇਂ ਪਲਾਸਟਿਕ ਦਾ ਡੱਬਾ ਹੈ, ਤਾਂ ਉਸ 'ਚ ਫਿਰ ਸੋਡੀਅਮ ਬੈਂਜ਼ੋਏਟ ਕਰਕੇ ਇੱਕ ਪਾਊਡਰ ਆਉਂਦਾ, ਉਹ ਇੱਕ ਗ੍ਰਾਮ ਜਾਂ ਦੋ ਗ੍ਰਾਮ ਪਾਉਣਾ ਪੈਣਾ। ਫਿਰ ਕੋਈ ਵੀ ਅਚਾਰ ਹੋਵੇ, ਉਹ ਖਰਾਬ। ਇਹ ਦੇਖੋ ਜੀ ਸਾਡੇ ਸੁੱਕੇ ਮਸਾਲੇ, ਥੋੜ੍ਹੀ ਜਿਹੀ ਅਜਵਾਇਣ ਲਈ ਹੈ, ਸੌਂਫ ਹੈ, ਜੀਰਾ, ਮੇਥੀ, ਕਲੌਂਜੀ ਅਤੇ ਰਾਈ। ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰਕੇ ਪੀਸ ਲੈਣਾ, ਫਿਰ ਇਸ 'ਚ ਮਿਕਸ ਕਰ ਦੇਣਾ, ਵਿੱਚ ਹੀ ਨਮਕ, ਮਿਰਚ। ਇਹ ਮਸਾਲਾ ਮੈਂ ਪੀਸ ਲਿਆ। ਜਿਹੜੇ ਸੁੱਕੇ ਮਸਾਲੇ ਸੀਗੇ, ਉਹਨਾਂ ਨੂੰ ਭੁੰਨ ਕੇ ਥੋੜ੍ਹਾ ਜਿਹਾ ਫਿਰ ਮੈਂ ਪੀਸ ਲਿਆ। ਹੁਣ ਮੈਂ ਇਹਦੇ ਵਿੱਚ ਮਿਕਸ ਕਰਾਂਗੀ। ਦੇਖੋ ਜੀ, ਸਾਡਾ ਅਚਾਰ ਹੁਣ ਤਿਆਰ ਹੈ। ਇਹ ਨਿੰਬੂ ਦੇ ਰਸ 'ਚ ਹੀ ਇਹ ਮਿਰਚਾਂ ਗਲ ਜਾਣਗੀਆਂ ਜੀ। ਫਿਰ ਮਤਲਬ ਇਹ ਇਸ 'ਚ ਚੀਨੀ ਨਹੀਂ ਪਾਣੀ ਹੈਗੀ, ਖੱਟਾ ਹੀ ਅਚਾਰ ਇਹ ਬੜਾ ਸਵਾਦ ਲੱਗਦਾ। ਜੇ ਮੈਨੂੰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਮੇਰੀ ਵੀਡੀਓਜ਼ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਜੀ ਅਗਲੇ ਵਲੌਗ 'ਚ।